ਹੈਲੋ।
ਹਾਂਜੀ।
ਹਾਂ ਹਾਂਜੀ, ਮੈਂ ਰਾਜਵਿੰਦਰ ਖੋਖਰ ਬੋਲਦਾ ਹਾਂ Aad Sach TV ਤੋਂ, Aad Sach TV ਤੋਂ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ
ਹਾਂ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਪੇਂਡੂ ਮਜ਼ਦੂਰ ਯੂਨੀਅਨ ਤੋਂ ਤਰਸੇਮ ਸਿੰਘ ਪੀਟਰ ਗੱਲ ਕਰ ਰਹੇ ਹੋ?
ਤਰਸੇਮ ਪੀਟਰ ਜੀ, ਹਾਂ।
ਹਾਂਜੀ ਹਾਂਜੀ। ਸਰ, ਪਿਛਲੇ ਦਿਨਾਂ ਦੇ ਵਿੱਚ ZPSC ਦਾ ਇੱਕ ਪ੍ਰੋਗਰਾਮ ਹੋਇਆ 20 ਮਈ ਨੂੰ, ਤੇ ਉਸ ਨੂੰ ਲੈ ਕੇ ਜਿਹੜੀ ਗੱਲਬਾਤ ਕਰਨੀ ਚਾਹੁੰਦੇ ਆ, ਤੁਹਾਨੂੰ ਵੀ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ।
ਜੀ।
ਹਾਂ, ਹੁਣ ਤੱਕ ਦੇ ਅੰਕੜੇ ਕਿੰਨੇ ਆ ਜੀ ਜਿਹੜੇ ਪੁਲਿਸ ਵੱਲੋਂ ਅਰੈਸਟ ਕੀਤਾ ਗਿਆ ਬੰਦਿਆਂ ਨੂੰ?
ਦੇਖੋ, ਇਸ ਤਰ੍ਹਾਂ ਹੈ ਕਿ ਜਿਹੜਾ ਆ 310 ਬੰਦਿਆਂ ਦੀ ਜਾਣਕਾਰੀ ਤਾਂ ਜਿਹੜੇ ਜੇਲ੍ਹਾਂ ਵਿੱਚ ਨੇ ਹੁਣ ਤੱਕ।
ਠੀਕ ਹੈ ਜੀ।
ਇਸ ਤੋਂ ਇਲਾਵਾ ਬਹੁਤ ਸਾਰੇ ਜਿਸ ਦਿਨ ZPS ਨੇ 20 ਨੂੰ ਉਸ ਜਿਹੜੀ 927 ਏਕੜ ਜ਼ਮੀਨ ਹੈ, ਉਹਦੇ ਵੱਲ ਜਾਣ ਨੂੰ ਆਪਣੇ ਕਾਫਲਿਆਂ ਨੇ ਜਿਹੜੇ ਵਧੇ ਆ, ਉਹਦੇ ਵਿੱਚੋਂ ਪਿੰਡਾਂ ਤੋਂ ਬਹੁਤ ਸਾਰੇ ਜਗ੍ਹਾ ਤੇ ਨਾਕੇ ਲਾ ਕੇ ਸਰਕਾਰ ਨੇ ਉਹ ਉਹਨਾਂ ਨਾਕਿਆਂ ਤੋਂ, ਉਹਨਾਂ ਦੇ ਘਰਾਂ ਤੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਈ।
ਹਾਂਜੀ ਹਾਂਜੀ,
ਪਰ ਸਰਕਾਰ, ਹੈਰਾਨੀ ਦੀ ਗੱਲ ਹੈਗੀ ਹੈ ਕਿ ਇੱਕ ਐਸਾ ਮਤਲਬ ਪੁਲਿਸ ਦੀ ਜਿਹੜੀ ਕਾਰਵਾਈ ਹੈ ਇੰਨੀ ਸ਼ੱਕੀ ਹੈ ਕਿ ਅੱਜ ਤੱਕ ਸਰਕਾਰ ਨੇ ਅੰਕੜੇ ਨਹੀਂ ਜਾਰੀ ਕੀਤੇ ਕਿ ਉਹਦੇ ਕੋਲ ਕਿੰਨੇ ਹੁਣ ਤੱਕ ਦਲਿਤ ਮਜ਼ਦੂਰ ਜਿਹੜੇ ਆ ਉਹਨਾਂ ਦੇ ਕੋਲ, ਉਹਨਾਂ ਦੀ ਹਿਰਾਸਤ 'ਚ ਹੈ, ਕਿੰਨੇ ਬੇਜ਼ਮੀਨੇ ਛੋਟੇ ਕਿਸਾਨ ਉਹਨਾਂ ਦੀ ਹਿਰਾਸਤ ਵਿੱਚ ਹੈ।
ਇੱਕ ਸਵਾਲ ਇਹ ਵੀ ਖੜਾ ਹੁੰਦਾ ਜੀ, ਮੰਨ ਲਓ ZPSC ਦਾ ਪ੍ਰੋਗਰਾਮ ਤੇ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂ ਨੂੰ, ਸੂਬਾ ਪ੍ਰਧਾਨ ਨੂੰ ਅਰੈਸਟ ਕਰਦੇ ਆ, ਉਹਨਾਂ ਦੇ ਘਰਾਂ ਦੇ ਵਿੱਚ ਛਾਪੇਮਾਰੀ ਕਰਦੇ ਆ, ਇਸ ਬਿਆਨ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਗੱਲ ਮਤਲਬ ਜਿੱਥੋਂ ਮਜ਼ਦੂਰਾਂ ਦਾ ਸਵਾਲ ਹੈਗਾ, ਕਿਉਂਕਿ ਜਿਹੜੀ 16 ਤਰੀਕ ਨੂੰ ਸਰਕਾਰ ਦੇ ਨੁਮਾਇੰਦੇ ਡਿਪਟੀ ਕਮਿਸ਼ਨਰ ਔਰ SSP ਜਿਹੜੇ ਸੰਗਰੂਰ ਦੇ ਉੱਚ ਅਧਿਕਾਰੀ ਹੈ, ਜਿਹਦੇ ਵਿੱਚ ਹੋਰ ਵੀ ਅਧਿਕਾਰੀ ਸ਼ਾਮਲ ਸੀਗੇ, ਜਿਹਦੇ ਵਿੱਚ ਗੱਲਬਾਤ ਹੋਈ ਹੈ, ਉਹਦੇ ਵਿੱਚ ਅਸੀਂ ਵੀ ਸ਼ਾਮਲ ਸੀਗੇ। ਅਸੀਂ ਚਾਹੁੰਦੇ ਸੀਗੇ ਕਿ ਇਹ ਜਿਹੜਾ ਮਾਮਲਾ ਆ, ZPS ਦਾ ਜਿਹੜਾ ਮਾਮਲਾ, ਇਹ ਉਹਦਾ ਮਾਮਲਾ ਨਹੀਂ ਹੈਗਾ, ਇਹ ਸਾਰੀ ਜਿਹੜੀ ਲੋਕਾਈ ਦਾ ਉਹਦਾ ਸਵਾਲ ਹੈਗਾ ਆ। ਇਸ ਕਰਕੇ ਅਸੀਂ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਉਸ ਮੀਟਿੰਗ 'ਚ ਸ਼ਾਮਲ ਹੋਏ ਸੀ ਔਰ ਉਸ ਦੇ ਵਿੱਚ ਜਿਹੜਾ ਆ ਮਤਲਬ ਸਰਕਾਰ ਦੇ ਜਿਹੜੇ ਨੁਮਾਇੰਦੇ ਸੀਗੇ ਉਹਨਾਂ ਕੋਲ ਇਹਦਾ ਕੋਈ ਜਵਾਬ ਨਹੀਂ ਸੀਗਾ। ਔਰ ਉਹਦੇ ਵਿੱਚ ਉਹਨਾਂ ਨੇ ਇੱਕ ਪ੍ਰਪੋਜ਼ਲ ਰੱਖੀ ਸੀਗੀ ਕਿ ਉਹ ਪ੍ਰਪੋਜ਼ਲ ਵੀ ਅਸੀਂ ਕਿਹਾ ਸੀ ਵੀ ਸਰਕਾਰ ਇਹਦੇ ਉੱਤੇ ਪਾਲਿਸੀ ਬਣਾਵੇ। ਸਰਕਾਰ ਪਾਲਿਸੀ ਬਣਾਏਗੀ ਤਦੀ ਤਾਂ ਮਸਲੇ ਦਾ ਹੱਲ ਹੋਏਗਾ ਨਾ, ਕਿਉਂਕਿ ਇਹ ਇਕੱਲਾ ਮਤਲਬ ਇਹ ਇਕੱਲਾ ਇਹ ਕਿਸੇ ਇੱਕ ਪਿੰਡ ਦਾ ਸਵਾਲ ਨਹੀਂ ਹੈਗਾ। ਹੁਣ ਤੱਕ ਸਾਡੀ ਜਾਣਕਾਰੀ ਮੁਤਾਬਕ ਜਿਹੜਾ ਹੈਗਾ ਆ ਇਹ 153 ਬੇਚਰਾਗੇ ਪਿੰਡ ਆ।
ਠੀਕ ਹੈ ਜੀ।
ਇਹ ਇਕੱਲਾ ਜਿਹੜਾ ਹੈਗਾ ਆ ਮਤਲਬ ਇਹੀ ਪਿੰਡ ਨਹੀਂ ਹੈਗਾ, ਇਹ ਇਸ ਤੋਂ ਇਲਾਵਾ ਵੀ ਇੱਥੇ ਹੀ 927 ਏਕੜ ਨਹੀਂ ਹੈਗੇ, ਇਹ ਬਹੁਤ ਸਾਰੀਆਂ ਜ਼ਮੀਨਾਂ ਜਿਹੜੀਆਂ ਹੈਗੀਆਂ ਜਿਹਦੀਆਂ ਸੀਲਿੰਗ ਤੋਂ ਵੱਧ ਹੈ।
ਕਹਿਣ ਨੂੰ ਭਾਵੇਂ ਸਰਕਾਰ ਨੇ ਕਿਹਾ ਜਾਂਦਾ ਆ ਵੀ ਅਸੀਂ ਸੀਲਿੰਗ ਐਕਟ ਬਣਾ ਦਿੱਤਾ ਆ, ਉਹਦੇ ਵਿੱਚ 17.5 ਏਕੜ ਤੋਂ ਵਾਧੂ ਜ਼ਮੀਨ ਜਿਹੜੀ ਹੈ ਇਹ ਸਰਪਲਸ ਹੋਊਗੀ, ਉਹ ਜ਼ਮੀਨ ਵੰਡੀ ਜਾਊਗੀ, ਹਨਾ। ਪਰ ਉਹ ਜ਼ਮੀਨ ਦੇ ਸਵਾਲ ਦੇ ਉੱਤੇ ਜਿਹੜਾ ਆ ਉਹ ਇਹ ਇੱਕ ਅੱਜ ਵੀ ਅਜੇ ਵੀ ਜੇ 153 ਪਿੰਡ ਜਿਹਦੇ ਵਿੱਚ ਹਜ਼ਾਰਾਂ ਏਕੜ ਜ਼ਮੀਨ ਹੈ, ਉਹ ਜੇ ਸਰਕਾਰ ਜਿਹੜੇ ਆ ਹਾਲੇ ਤੱਕ ਉਹਨਾਂ ਉਹ ਜ਼ਮੀਨ ਦਾ ਕੋਈ ਲੇਖਾ ਜੋਖਾ ਹੀ ਨਹੀਂ ਕਰ ਪਾਈ ਜਾਂ ਕਰਨਾ ਚਾਹੁੰਦੀ ਨਹੀਂ ਹੈਗੀ, ਕਿਉਂਕਿ ਉਹਦੇ ਉੱਤੇ ਵੱਡੇ ਭੂਮੀਪਤੀ, ਵੱਡੇ ਜ਼ਗੀਰਦਾਰ ਕਾਬਜ਼ ਹੈ। ਤਾਂ ਫਿਰ ਹਾਂਜੀ ਜੀ, ਤੁਸੀਂ ਕਹਿ ਰਹੇ ਸੀ।
ਹਾਂ, ਭਗਵੰਤ ਮਾਨ ਸਰਕਾਰ ਕਹਿੰਦੀ ਸੀ ਵੀ ਅਸੀਂ ਕਮੀਆਂ ਦੇ ਵਿਹੜੇ ਦੀ ਗੱਲ ਕਰਾਂਗੇ, ਅਕਸਰ ਹੀ ਗੀਤ ਗਾਏ ਜਾਂਦੇ ਸੀਗੇ, ਪਰ ਇਸ ਘਟਨਾ ਤੋਂ ਬਾਅਦ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੂੰ ਅਰੈਸਟ ਕੀਤਾ ਗਿਆ, ਹਨਾ, ਅਜੇ ਤੀਕ ਵੀ ਨਹੀਂ ਛੱਡੇ ਗਏ, ਤੇ ਇਸ ਬਾਰੇ ਤੁਹਾਡਾ ਕੀ ਕਹਿਣਾ ਜੀ?
ਦੇਖੋ, ਗੱਲ ਇਹ ਹੈਗੀ ਹੈ, ਗਾਣੇ ਗਾ ਲੈਣੇ, ਜੁਮਲੇ ਛੱਡ ਲੈਣੇ ਹੋਰ ਗੱਲ ਹੈ। ਉਹਦਾ ਕਮੀਆਂ ਦੇ ਵਿਹੜੇ ਦਾ ਜਿਹੜਾ ਮਕਸਦ ਸੀਗਾ ਉਹ ਸਿਰਫ ਤੇ ਸਿਰਫ ਵਿਹੜਿਆਂ ਦੀ ਜ਼ਮੀਨ ਲੈਣੀ, ਜੇ ਵੋਟਾਂ ਲੈਣੀਆਂ ਸੀਗੀਆਂ। ਉਹ ਜਿੱਦੀਆਂ ਬਾਕੀ ਹਾਕਮ ਪਾਰਟੀਆਂ ਜਿਹੜੀਆਂ ਜਿਨ੍ਹਾਂ ਨੇ ਹੁਣ ਤੱਕ ਜਿਹੜੀ ਤੀਜੇ ਹਿੱਸੇ ਦੀ ਜ਼ਮੀਨ ਜਿਹਦੇ ਉੱਤੇ ZPS ਨੇ ਬਹੁਤ ਲੰਬਾ ਘੋਲ ਲੜਿਆ ਔਰ ਸਾਰੇ ਲੋਕਾਂ ਨੂੰ, ਜਿਹੜੇ ਲੋਕ ਜ਼ਮੀਨਾਂ ਵਾਲੇ ਨਹੀਂ ਸੀ ਉਹਨਾਂ ਨੂੰ ਜ਼ਮੀਨਾਂ ਵਾਲੇ ਬਣਾਇਆ, ਜਿਹੜੇ ਖੇਤ ਮਜ਼ਦੂਰ ਸੀਗੇ ਲੋਕਾਂ ਦੇ ਖੇਤਾਂ ਵਿੱਚ ਜੀਰੀ ਲਾਉਂਦੇ ਸੀਗੇ, ਉਹਨਾਂ ਨੇ ਆਪਣੀ ਖੇਤੀ ਵਿੱਚ ਆਪਣੀ ਖੇਤੀ ਕਰ ਰਹੇ ਆ। ਉਹ ਜਿਹੜੇ ਉਹ ਲੋਕ ਨੇ ਉਹ ਅੱਜ ਉਹਨਾਂ ਲਈ ਤਾਂ ਉਹ ਜਿਹੜਾ ਕਮੀਆਂ ਦਾ ਵਿਹੜਾ ਉੱਦਾਂ ਦਾ ਹੀ ਹੈ। ਪਰ ਭਗਤ ਸਿੰਘ ਮਤਲਬ ਜਿਹੜੀ ਇਹ ਜਿਹੜਾ ਭਗਵੰਤ ਮਾਨ ਹੈ ਇਹਦੇ ਲਈ ਵਿਹੜੇ ਦਾ ਅਰਥ ਬਦਲ ਗਿਆ। ਅੱਜ ਉਹ ਉਹਦਾ ਜਿਹੜਾ ਹੈਗਾ ਸੂਰਜ ਜਿਹੜਾ ਆ ਉਹ ਕਾਰਪੋਰੇਟ ਵੱਡੇ ਭੂਮੀਪਤੀਆਂ ਔਰ ਜਿਹੜਾ ਲੈਂਡ ਮਾਫੀਆ ਦੇ ਜਿਹੜਾ ਆ ਉਹ ਉਹਨਾਂ ਦੇ ਜਿਹੜਾ ਆ ਮਹਿਲਾਂ 'ਚ ਚੜ੍ਹਦਾ ਆ, ਹੁਣ ਉਹ ਉੱਥੇ ਚੜਾਉਂਦਾ ਆ, ਉਹ ਹੁਣ ਇੱਥੇ ਨਹੀਂ ਵਿਹੜਿਆਂ ਦੀ ਗੱਲ ਨਹੀਂ ਕਰਦਾ। ਇਸੇ ਕਰਕੇ ਔਰ ਬਹੁਤ ਮਤਲਬ ਜਿਹੜੀ ਇਹ ਸਰਕਾਰ ਆ ਇਹ ਤਾਂ ਬਹੁਤ ਜਿਹੜੀ ਮਤਲਬ ਕਾਨੂੰਨ ਦੀ ਆਪਣੇ ਆਪ ਦੇ ਵਿੱਚ ਉਲੰਘਣਾ ਕਰ ਰਹੀ ਹੈ। ਮੈਂ ਖੁਦ ਇੱਕ ਇੱਥੇ ਮੈਨੂੰ ਗ੍ਰਿਫਤਾਰ ਕੀਤਾ ਗਿਆ, ਮੈਨੂੰ ਡਿਟੇਨ ਕਰਨ ਤੋਂ ਪਹਿਲਾਂ ਉਹਨਾਂ ਨੇ ਬਕਾਇਦਾ ਰੂਪ ਦੇ ਵਿੱਚ ਮੇਰਾ ਫੋਨ ਘਰ ਪਿਆ ਸੀਗਾ, ਮੇਰਾ ਫੋਨ ਮੰਗਾਇਆ। ਤਾਂ ਮੈਂ ਉਹਨਾਂ ਨੂੰ ਪੁੱਛਿਆ ਵੀ ਫੋਨ ਕਿਉਂ ਮੰਗਾ ਰਹੇ ਹੋ? ਕਹਿੰਦੇ ਜੀ ਕੋਈ ਗੱਲਬਾਤ ਹੋਊਗੀ ਫਿਰ ਕਿਹਦੇ ਨਾਲ ਕਰਾਂਗੇ। ਮੈਂ ਕਿਹਾ ਗੱਲਬਾਤ ਤੁਸੀਂ ਆਪਣੇ ਕਰਨ ਲਈ ਲੈ ਕੇ ਆ ਰਹੇ ਹੋ ਨਾ, ਠੀਕ ਹੈ ਨਾ, ਤੁਸੀਂ ਮੈਨੂੰ ਤਾਂ ਨਹੀਂ ਦੇਣਾ ਫੋਨ। ਇਸ ਕਰਕੇ ਅਰਥ ਫਿਰ ਵੀ ਉਹ ਫੋਨ ਲੈ ਕੇ ਆਪਣੇ ਕੋਲ ਰੱਖਿਆ, 40 ਘੰਟੇ ਮੈਨੂੰ ਡਿਟੇਨ ਕਰਕੇ ਰੱਖਿਆ। ਗੱਲਾਂ ਬਹੁਤ ਮਾਰੀਆਂ, ਦੱਸੋ ਜੀ ਤੁਹਾਨੂੰ ਪ੍ਰਧਾਨ ਜੀ ਕੀ ਸਹੂਲਤਾਂ ਚਾਹੀਦੀਆਂ? ਮੈਂ ਕਿਹਾ ਅਸੀਂ ਕਿਹੜਾ ਪਿਕਨਿਕ ਮਨਾਉਣ ਆਏ ਆ।
ਬਿਲਕੁਲ ਜੀ ਬਿਲਕੁਲ।
ਤੇ ਇਹ ਇਸ ਕਰਕੇ ਇਹ ਹੈਗਾ, ਭਗਵੰਤ ਮਾਨ ਜਿਹੜਾ ਆ ਉਹ ਖਾਸ ਕਰਕੇ ਜਿਹੜਾ ਆ ਉਹ ਅੱਜ ਕਿਸਾਨ ਵਿਰੋਧੀ, ਮਜ਼ਦੂਰ ਵਿਰੋਧੀ, ਛੋਟਾ ਵਪਾਰੀ ਵਿਰੋਧੀ ਜਿਹੜਾ ਆ ਉਹ ਇੰਨੇ ਸਾਲਾਂ ਦੇ ਵਿੱਚ ਜਿਹੜਾ ਉਹ ਸਾਬਤ ਹੋ ਰਿਹਾ ਆ। ਅੱਜ ਠੀਕ ਹੈ, ਲੋਕਾਂ ਦੇ ਅੱਖਾਂ ਦੇ ਵਿੱਚ ਉਹ ਜਿਹੜਾ ਉਹ ਮਿੱਟੀ ਪਾ ਕੇ ਲੋਕਾਂ ਨੂੰ ਗੁੰਮਰਾਹ ਕਰਨਾ ਚਾਹੁੰਦਾ ਆ ਝੂਠੀ ਪਬਲਿਸਿਟੀ ਕਰਕੇ। ਹੁਣ ਤੁਸੀਂ ਦੇਖ ਲਓ, ਅੱਜ ਹੁਣ ਸਿੱਖਿਆ ਕ੍ਰਾਂਤੀ ਦੀ ਗੱਲ ਕਰ ਰਹੇ ਆ ਉਹ, ਤੇ ਐਜੂਕੇਸ਼ਨ ਬੋਰਡ ਦੇ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਜਿਹੜੇ ਟੀਚਰ ਪੜ੍ਹਾਉਂਦੇ ਨੇ ਉਹਨਾਂ ਨੂੰ ਡੈਪੂਟੇਸ਼ਨ ਦੇ ਉੱਤੇ ਉਹ ਟਰਾਂਸਪੋਰਟ 'ਚ ਭੇਜ ਰਹੇ ਨੇ। ਇਹ ਕਿਹੜੀ ਇਹ ਸਿੱਖਿਆ ਕ੍ਰਾਂਤੀ, ਕਾਹਦੀ ਸਿੱਖਿਆ ਕ੍ਰਾਂਤੀ ਹੈ?
ਹੂੰ ਹੂੰ
ਹੈਂ ਅੱਜ ਮਤਲਬ ਆਪਣਾ ਯੁੱਧ ਲੜ ਰਿਹਾ ਨਸ਼ਿਆਂ ਦੇ ਵਿਰੁੱਧ, ਤੇ ਰੋਜ਼ ਤਾਂ ਮੌਤਾਂ ਸਾਡੇ ਆਪਣੇ ਵਿਹੜਿਆਂ ਵਿੱਚ ਮੌਤਾਂ ਹੋ ਰਹੀਆਂ। ਹਾਂਜੀ, ਸੋ ਇਸ ਕਰਕੇ ਜੀ
ਪ੍ਰਧਾਨ ਸਾਹਿਬ, ਇੱਕ ਸਵਾਲ ਆ ਜੀ ਵੀ ਬਹੁਤ ਸਾਰੇ ਚੈਨਲ ਤੇ ਲੋਕ ਕਹਿ ਰਹੇ ਆ ਵੀ ZPSC ਨੇ ਰੋਡ ਜਾਮ ਕੀਤੇ, ਲੋਕਾਂ ਨੂੰ ਮਤਲਬ ਦਿੱਕਤ ਆਈ, ਤੁਹਾਨੂੰ ਇਸ ਬਾਰੇ ਕੀ ਲੱਗਦਾ ਵੀ ਵਾਕਈ ਉਹਨਾਂ ਨੇ ਰੋਡ ਜਾਮ?
ਦੋ ਗੱਲਾਂ ਆ। ਸੰਯੁਕਤ ਮੋਰਚੇ ਨੇ ਗੰਭੀਰਤਾ ਨਾਲ ਇਸ ਨੂੰ ਲਿਆ, ਮਜ਼ਦੂਰਾਂ ਦੇ ਮੋਰਚੇ ਨੇ ਗੰਭੀਰਤਾ ਨਾਲ ਇਸ ਕਰਕੇ ਲਿਆ, ਇਹਨੂੰ ਗੰਭੀਰਤਾ ਨਾਲ ਲਿਆ ਕਿ ਇਹ ਜਿਹੜੇ ਲੋਕਾਂ ਦੀ ਪਰੇਸ਼ਾਨੀ ਨੂੰ ਧਿਆਨ ਦੇ ਵਿੱਚ ਰੱਖਿਆ ਜਾਵੇ।
ਹੂੰ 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 ਹੂੰ
ਪਰ ਸਵਾਲ ਤੇ ਇਹ ਆ ਵੀ ਜਦੋਂ ਜਮਹੂਰੀ ਢੰਗ ਦੇ ਨਾਲ ਲੋਕਾਂ ਨੂੰ ਆਪਣੀ ਗੱਲ ਕਹਿਣ ਲਈ ਆਪਣੀ ਮੰਜ਼ਿਲ ਤੇ ਪਹੁੰਚਣ ਤੋਂ ਪਹਿਲਾਂ ਹੀ ਸੜਕਾਂ 'ਚ ਸਰਕਾਰ ਬੈਰੀਕੇਡ ਲਾ ਕੇ ਰੋਕ ਲੈਂਦੀ ਹੈ, ਤੇ ਰਾਹ ਕੌਣ ਬੰਦ ਕਰ ਰਿਹਾ ਹੈ?
ਹੂੰ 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 ਹੂੰ
ਉਹ ਤਾਂ ਲੋਕ ਦੇਖ ਰਹੇ ਨਾ।
ਹੂੰ ਹੂੰ
ਜੇ ਸੰਗਰੂਰ ਦੇ ਵਿੱਚ ਉਹਨਾਂ ਨੇ ਟਰਾਲੀਆਂ ਦੇ ਨਾਲ ਟਰਾਲਿਆਂ ਨਾਲ ਬੈਰੀਕੇਡ ਲਾ ਕੇ ਰੋਕਿਆ, ਲੋਕਾਂ ਨੂੰ ਕਈ ਕਈ ਕਿਲੋਮੀਟਰ ਵਲ ਕੇ ਜਿਹੜਾ ਆਪਣੇ ਬੱਚਿਆਂ ਨੂੰ ਸਕੂਲਾਂ ਤੋਂ ਲਿਆਉਣਾ ਪਿਆ, ਲੋਕਾਂ ਨੂੰ ਮਰੀਜ਼ਾਂ ਨੂੰ ਪਰੇਸ਼ਾਨੀ ਹੋਈ, ਆਪਣੇ ਰੋਜ਼ਮੱਰਾ ਦੀ ਪਰੇਸ਼ਾਨੀ, ਉਹਦੇ ਲਈ ਜ਼ਿੰਮੇਵਾਰ ਕੌਣ ਆ? ਲੋਕ ਨਹੀਂ ਕਹਿੰਦੇ। ਉਹ ਚੈਨਲ ਜਿਹੜੇ ਆ ਉਹ ਚੈਨਲ ਉਹ ਜਿਹੜੇ ਸਰਕਾਰ ਪੱਖੀ ਚੈਨਲ ਹੈ।
ਹੂੰ ਠੀਕ ਹੈ ਜੀ।
ਅੱਜ ਵੀ ਹੁਣ ਵੀ ਮਤਲਬ ਸਾਡੀ ਗ੍ਰਿਫਤਾਰੀ ਤੋਂ ਬਾਅਦ ਮੇਰੇ ਜ਼ਿਲ੍ਹੇ ਦਾ ਪ੍ਰਧਾਨ ਵੀ ਗ੍ਰਿਫਤਾਰ ਸੀ, ਬਹੁਤ ਸਾਰੀਆਂ ਅਖਬਾਰਾਂ ਨੇ, ਪੰਜਾਬੀ ਅਖਬਾਰਾਂ ਨੇ ਵੀ ਬਹੁਤ ਸਾਰਿਆਂ ਨੇ ਖਬਰ ਤੱਕ ਨਹੀਂ ਲਾਈ, ਹੈ ਨਾ।
ਹੂੰ ਹੂੰ
ਤੋ ਅਸੀਂ ਸਮਝਦੇ ਹਾਂ ਵੀ ਇਹ ਕਿਸ ਪਾਸੇ ਨੂੰ ਅੱਜ ਜਿਸ ਤੋਂ ਉਮੀਦ ਹੈ, ਜਿਹਨੇ ਆਪਣਾ ਹਮੇਸ਼ਾ ਹੀ ਜਿਹੜਾ ਪੰਜਾਬ ਦੇ ਜਿਹੜਾ ਮੀਡੀਆ ਆ ਉਹਨੇ ਆਪਣਾ ਬਹੁਤ ਨਿਰਣਾਇਕ ਰੋਲ ਹਰ ਮੂਮੈਂਟ ਦੇ ਵਿੱਚ ਉਹ ਲੋਕਾਂ ਦੀ ਸਮਝ ਬਣਾਉਣ ਦੇ ਵਿੱਚ, ਲੋਕਾਂ ਇਹ ਵੱਡੇ ਵੱਡੇ ਜਿਹੜੇ ਲੋਕ ਪੱਖੀ ਜਿਹੜੇ ਘੋਲ ਸੀਗੇ ਉਹਦੇ ਵਿੱਚ ਆਪਣਾ ਬਹੁਤ ਨਿਰਣਾਇਕ ਰੋਲ ਨਿਭਾਇਆ ਆ ਭਾਈਚਾਰਕ ਸਾਂਝ ਬਣਾਉਣ ਵਾਸਤੇ ਲੋਕਾਂ ਦੇ ਵਿੱਚ।
ਹੂੰ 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 ਹੂੰ
ਪਰ ਦੂਸਰੇ ਪਾਸੇ ਅੱਜ ਮੀਡੀਆ ਦਾ ਇੱਕ ਹਿੱਸਾ ਆਪਣੇ ਨਿੱਜੀ ਸਵਾਰਥ ਲਈ ਜਿਹੜਾ ਆ ਉਹ ਉਹਨਾਂ ਲਈ ਕੰਮ ਕਰ ਰਿਹਾ ਹੈ, ਔਰ ਅਸੀਂ ਬਹੁਤ ਉਹਦੇ ਲਈ ਕੋਈ ਬਾਹਲੀ ਫਿਕਰ ਨਹੀਂ ਹੈਗੀ। ਤੁਹਾਡੇ ਵਰਗੇ ਲੋਕ ਅੱਜ ਵੀ ਨੇ ਸੋਸ਼ਲ ਮੀਡੀਆ ਦੇ ਰਾਹੀਂ, ਚੰਗੇ ਅਖਬਾਰ ਅੱਜ ਵੀ ਨੇ ਜਿਹੜੇ ਅੱਜ ਵੀ ਪ੍ਰਿੰਟ ਮੀਡੀਆ ਰਾਹੀਂ ਲੋਕਾਂ ਦੀ ਗੱਲ ਕਹਿ ਰਹੇ ਨੇ। ਪਰ ਹੈਰਾਨੀ ਦੀ ਗੱਲ ਹੈ ਕਿ ਜਿਹੜੀ ਸਰਕਾਰ ਆ ਉਹ ਹਰ ਜਿਹੜਾ ਉਹ ਸਮਝਦੀ ਹੈ ਕਿ ਇਹ ਜਿਹੜਾ ਆਪਣੇ ਆਪ ਨੂੰ ਮੈਨੇਜਰ ਬਣਿਆ ਫਿਰ, ਕਿਉਂਕਿ ਹੁਣ ਇਹ ਸਰਕਾਰ ਜਿਹੜੀ ਹੈ ਉਹ ਪੰਜਾਬੀ ਲੋਕ ਨਹੀਂ ਚਲਾ ਰਹੇ, ਇਹ ਲਾਲੇ ਦਿੱਲੀ ਤੋਂ ਆ ਕੇ ਚਲਾ ਰਹੇ ਆ। ਤੇ ਉਹਨਾਂ ਦੇ ਕੰਮ ਮੈਨੇਜਰਾਂ ਦਾ ਕੰਮ ਆ, ਉਹ ਸਮਝਦੇ ਵੀ ਅਸੀਂ ਸਭ ਕੁਝ ਮੈਨੇਜ ਕਰ ਲੈਣਾ ਆ ਔਰ ਉਹੀ ਕੁਝ ਕਰ ਰਹੇ ਆ। ਉਹ ਕੋਈ ਸਿਆਸੀ ਲੋਕ ਨਹੀਂ ਹੈਗੇ ਜਿਹੜੇ ਇਹ ਆਮ ਆਦਮੀ ਪਾਰਟੀ 'ਚ ਜਿਹੜੇ ਲੋਕ ਨੇ, ਇਹ ਕੋਈ ਜਿਹੜੇ ਦਿੱਲੀ ਤੋਂ ਆਏ ਆ ਸਿਆਸੀ ਲੋਕ ਨਹੀਂ, ਕਾਰਪੋਰੇਟ ਦੇ ਦਲਾਲ ਨੇ।
ਪ੍ਰਧਾਨ ਜੀ, ਆਖਰੀ ਸਵਾਲ ਵੀ ਜਿਹੜਾ ਜ਼ਮੀਨ ਦੇ ਉੱਪਰ ਕਬਜ਼ਾ ਕਰਨਾ ਸੀਗਾ ਤੇ ਜ਼ਮੀਨ ਦੇ ਉੱਪਰ ਕਬਜ਼ਾ ਕਰਨ ਨੂੰ ਲੈ ਕੇ ਕੀ ਉੱਥੇ ਜਿਹੜਾ ਪ੍ਰੋਗਰਾਮ ਸੀ ਉਹ ਸ਼ਾਂਤੀਪੂਰਵਕ ਸੀ ਆਪਣਾ?
ਨਹੀਂ, ਦੇਖੋ ਦੋ ਚੀਜ਼ਾਂ ਆ ਕਿ ਮਤਲਬ ਕਿਹੜੀਆਂ ਬੰਦੂਕਾਂ ਲੈ ਕੇ ਅਸੀਂ ਗਏ ਸੀਗੇ, ਕਿਹੜੀਆਂ ਡਾਂਗਾ ਲੈ ਕੇ ਗਏ ਸੀਗੇ। ਸਰਕਾਰ ਇੱਕ ਮਤਲਬ 2 ਫੁੱਟ ਦੀ ਸੋਟੀ ਤੋਂ ਇੰਨਾ ਡਰ ਜਾਂਦੀ ਹੈ। ਹੈਂ, ਜੇ ਜਿਹਨੂੰ ਉਹ ਮਤਲਬ ਇਹ ਸ਼ਾਂਤੀਪੂਰਵਕ ਨਹੀਂ ਹੈਗਾ, ਜੇ ਸ਼ਾਂਤੀਪੂਰਵਕ ਨਹੀਂ ਸੀਗਾ ਤਾਂ ਫਿਰ ਅਸੀਂ ਉਹਨਾਂ ਨਾਲ ਉਸ ਰੂਪ ਵਿੱਚ ਟਕਰਾਏ ਕਿਉਂ ਨਾ? ਅਸੀਂ ਸਮਝਦੇ ਸੀਗੇ ਕਿ ਜਿਹੜਾ ਸੀਲਿੰਗ ਐਕਟ ਹੈਗਾ ਆ, ਸੀਲਿੰਗ ਐਕਟ ਦਾ ਜਿਹੜਾ ਸਵਾਲ ਹੈਗਾ ਆ, ਅਸੀਂ ਉਹਨੂੰ ਉਹ ਅੱਜ ਖਾਸ ਕਰਕੇ ਬੇਜ਼ਮੀਨਾਂ ਲੋਕਾਂ ਦੇ ਵਿੱਚ ਇਹ ਮਾਮਲੇ ਨੂੰ ਲੋਕਾਂ ਵਿੱਚ ਲੈ ਕੇ ਜਾਣ ਦੇ ਵਿੱਚ ਕਾਮਯਾਬ ਹੋਏ ਆ। ਅਸੀਂ ਇਹ ਜ਼ਮੀਨ ਦੇ ਵਿੱਚ, ਜ਼ਮੀਨ ਦਾ ਸਾਡਾ ਸਵਾਲ ਨਹੀਂ, ਉੱਥੇ ਖੇਤੀ ਕਦੋਂ ਹੁੰਦੀ, ਅੱਜ ਨਹੀਂ ਹੋਵਾਂਗੇ ਕੱਲ੍ਹ ਕਰਾਂਗੇ, ਪਰ ਦਲਿਤਾਂ ਦੇ ਵਿੱਚ ਜਿੱਥੇ ਅੱਜ ਪੰਜਾਬ ਦੀ ਕਿਸਾਨੀ ਇਹ ਸਮਝ ਰਹੀ ਹੈ ਕਿ ਇਹ ਜਿਹੜੀ ਹੈ, ਇਹ ਜਿਹੜੀ ਅੱਜ ਦੀ ਜਿਹੜੀ ਸਰਕਾਰ ਹੈਗੀ ਹੈ, ਜਿਹੜਾ ਇਹ ਕਹਿੰਦਾ ਵੀ ਮੈਂ ਤੁਹਾਨੂੰ ਖੁਸਕਣ ਨਹੀਂ ਦੇਣਾ, ਕਿਸਾਨੀ ਨੂੰ ਕਹਿੰਦਾ ਹੈ, ਤੇ ਖਾਸ ਕਰਕੇ ਬੇੜਿਆਂ ਦੇ ਵਿੱਚ ਚਾਹੇ ਉਹ ਭਾਜਪਾ ਆ ਚਾਹੇ ਇਹ ਹੈ, ਜਿਹੜੇ ਸਮਝਦੇ ਸੀਗੇ ਵੀ ਅਸੀਂ ਹੁਣ ਇਹ ਜਿਹੜੀ ਨਵਾਂ ਜਿਹੜਾ ਇਹਨਾਂ ਲੋਕਾਂ ਨੂੰ ਆਪਣੇ ਹੱਕ ਵਿੱਚ ਭੁਗਤਾਵਾਂਗੇ, ਬੇਸ਼ੱਕ ਜੇ ਕਿਸਾਨੀ ਨਹੀਂ ਹੈਗੀ। ਸੰਗਰੂਰ ਦੀ ਇਸ ਘਟਨਾ ਨੇ ਦਲਿਤਾਂ ਦੇ ਵਿੱਚ ਇੱਕ ਗੱਲ ਬੜੀ ਸਾਫ਼ ਜਿਹੜੀ ਸਾਫ਼ ਜਿਹੜਾ ਚਲਾ ਗਿਆ ਆ ਉਹ ਹੈਗਾ ਕਿ ਇਹ ਵੱਡੇ ਜ਼ਗੀਰਦਾਰਾਂ ਦੀ, ਵੱਡੇ ਭੂਮੀਪਤੀਆਂ ਦੀ ਸਰਕਾਰ ਆ। ਤੇ ਇਹ ਜਿਹੜਾ ਹੁਣ ਵੀ ਤੁਸੀਂ ਇਹ ਦੇਖ ਲਓ ਕਿ ਜਿਹੜਾ ਉੱਥੇ ਅੱਜ ਜਿਹੜੇ 927 ਏਕੜ ਦਾ ਸਵਾਲ ਹੈ, ਇਹ ਤਾਂ ਲੋਕਾਂ 'ਚ ਵੰਡੀ ਜਾਣੀ ਚਾਹੀਦੀ ਸੀ ਸੀਲਿੰਗ ਤੋਂ ਵਾਧੂ ਜਿੰਨੀ ਜ਼ਮੀਨ ਹੈ, ਹਨਾ। ਤੇ ਪਰ ਉਹ 255 ਏਕੜ ਉਹ ਸਰਕਾਰ ਆਪਣੇ ਨਾਲ ਲੈਣਾ ਚਾਹੁੰਦੀ ਹੈ। ਉਹ ਸਰਕਾਰ ਨੇ ਆਪਣੇ ਉਹਦਾ ਜਿਹੜਾ ਆ ਉਹ ਆਪਣੇ ਨਾਲ ਟਰਾਂਸਫਰ ਵੀ ਕਰ ਲਈ ਹੈ। ਇਹ ਠੀਕ ਹੈ ਕਿ ਜਿਹੜਾ ਉਹ ਜ਼ਮੀਨ ਤੇ ਕਾਬਜ਼ ਹੈ, ਜਿਹੜਾ ਉਹਦਾ ਨੌਕਰ ਆ, ਜਿਹੜਾ ਸਤਬੀਰ ਸਿੰਘ ਆ ਉੱਥੋਂ ਦਾ ਜਿਹੜਾ ਵੱਡਾ ਜ਼ਗੀਰਦਾਰ ਆ, ਜਿਹਦੀ ਜ਼ਮੀਨ ਆ, ਉਹਦੀ ਖੇਤੀਬਾੜੀ ਤਾਂ ਕੋਈ ਉਹਦਾ ਨੌਕਰ ਆ ਉਹ ਕਰਦਾ ਆ, ਔਰ ਉਹ ਗਿਰਦਾਵਰੀਆਂ ਵੀ ਉਹਦੇ ਨਾਂ ਦੇ ਉੱਤੇ ਆ, ਉਹ ਸਰਕਾਰ ਆਪਣੇ ਨਾਂ ਕਰ ਰਹੀ ਹੈ। ਸਰਕਾਰ ਨੂੰ ਜ਼ਮੀਨ ਚਾਹੀਦੀ ਹੈ ਕਿ ਬੇਜ਼ਮੀਨੇ ਲੋਕ ਜਿਨ੍ਹਾਂ ਕੋਲ ਸਿਰ ਢੱਕਣ ਲਈ ਜ਼ਮੀਨ ਨਹੀਂ ਹੈਗੀ, ਉਹਨਾਂ ਨੂੰ ਜ਼ਮੀਨ ਚਾਹੀਦੀ ਹੈ। ਕੀ ਉਹਨਾਂ ਜ਼ਮੀਨਾਂ ਨੂੰ ਉਹਨਾਂ ਨੂੰ ਚਾਹੀਦੀ ਹੈ ਜਿਹੜੇ ਠੇਕੇ ਤੇ ਲੈ ਕੇ ਖੇਤੀ ਕਰਦੇ ਆ?
ਉਹ ਜ਼ਮੀਨ ਆ ਜਿਹੜੀ, ਉਹ ਜਿਹੜੀ ਜੀਂਦ ਦੇ ਰਾਜੇ ਦੀ ਜ਼ਮੀਨ ਆ, ਉਹ ਕਿਸੇ ਦੇ ਨਾਮ ਬੋਲਦੀ ਹੈ ਜਾਂ ਉਹਦੇ ਵਾਰਸ ਦੀ?
ਦੇਖੋ, ਗੱਲ ਇਹ ਆ ਵੀ ਉਹ ਜਿਹੜੇ ਬੜੀ ਸਾਫ਼ ਗੱਲ ਆ ਕਿ ਇਹ ਬੋਲੇ ਕਿਸੇ ਦੇ ਨਾਂ ਤੇ ਬੋਲਦੀ ਹੈ, ਪਰ ਉਹਦੇ ਉੱਤੇ ਜਿੱਦਾਂ ਪਹਿਲੇ ਹਮੇਸ਼ਾ ਇਹ ਚਰਚਾ ਰਹੀ ਹੈ ਵੀ ਸੀਲਿੰਗ ਦੀ ਜ਼ਮੀਨ ਜਿਹੜੀ ਹੈ ਉਹ ਗਈ ਕਿੱਥੇ ਆ।
ਲੈਂਡ ਸੀਲਿੰਗ ਐਕਟ ਦੀ ਗੱਲ ਕਰ ਰਹੇ ਹੋ ਤੁਸੀਂ?
ਮੈਂ ਲੈਂਡ ਸੀਲਿੰਗ ਦੀ ਐਕਟ ਦੀ ਗੱਲ ਕਰ ਰਿਹਾ, ਜਿਹਦੇ ਵਿੱਚ ਇਹ ਸੀਗਾ, ਇਹ ਸਾਰੇ ਜਿਹੜੇ ਵੱਡੇ ਜ਼ਗੀਰਦਾਰ ਸੀ, ਵੱਡੇ ਭੂਮੀਪਤੀ ਸੀਗੇ, ਇਹ ਜਿਹੜੇ ਵੱਡੇ ਵੱਡੇ ਰਾਜਿਆਂ ਨੇ ਜ਼ਮੀਨਾਂ ਕਬਜ਼ੇ ਤੇ ਜਾਂ ਉਹਨਾਂ ਦੀਆਂ ਜਿਹੜੀਆਂ ਜਿਹੜੇ ਉਹਨਾਂ ਦੇ ਉਸ ਤੋਂ ਬਾਅਦ ਜਿਹੜੀਆਂ ਉਹਨਾਂ ਦੀਆਂ ਪੁਸ਼ਤਾਂ ਉਹਨਾਂ ਨੇ ਕਬਜ਼ਾ ਕੀਤਾ ਪਿਆ ਸੀਗਾ। ਉਹ ਤਾਂ ਜਦੋਂ ਦੇਸ਼ ਆਜ਼ਾਦ ਹੋ ਗਿਆ, ਉਹ ਸਾਰੀ ਜ਼ਮੀਨ ਸਰਕਾਰ ਕੋਲ ਆਉਣੀ ਚਾਹੀਦੀ ਸੀ।
ਬਿਲਕੁਲ ਜੀ, ਬਿਲਕੁਲ।
ਔਰ ਸਰਕਾਰ ਨੂੰ ਉਹ ਬੇਜ਼ਮੀਨੇ ਲੋਕਾਂ ਨੂੰ ਅਲਾਟਮੈਂਟ ਕਰਨੀ ਚਾਹੀਦੀ।
ਠੀਕ ਹੈ ਜੀ।
ਤੇ ਇਹ ਜ਼ਮੀਨ ਵੀ ਜਿਹੜੀ ਹੈ, ਜੇ ਅੱਜ ਇੱਕ ਬੰਦੇ ਜਿਹੜਾ ਅੱਜ ਉੱਥੇ ਉਹਦੇ ਵਿੱਚ ਸੈਂਕੜੇ ਏਕੜਾਂ ਤੇ ਕੁਛ ਇੱਕ ਦੋ ਪਰਿਵਾਰ ਜਿਹੜੇ ਆ ਜਿਨ੍ਹਾਂ ਦੇ ਨਾਂ ਦੇ ਜਿਹੜੇ ਉੱਤੇ ਜ਼ਮੀਨ ਦੇ ਜਿਨ੍ਹਾਂ ਗਿਰਦਾਵਰੀਆਂ ਜਿਨ੍ਹਾਂ ਦੇ ਨਾਂ ਦੇ, ਉਹ ਵੀ ਉਹਨਾਂ ਦੇ ਨਾਂ ਤੇ ਨਹੀਂ, ਆਪਣੇ ਨੌਕਰਾਂ ਦੇ ਨਾਂ ਤੇ ਕਰਾ ਰੱਖੀਆਂ। ਕੋਈ ਗੁੜਗਾਉਂ 'ਚ ਬੈਠਾ ਆ, ਕੋਈ ਚੰਡੀਗੜ੍ਹ ਦੇ ਵਿੱਚ ਬੈਠਾ ਆ, ਉਹ ਉਹਨਾਂ ਦੇ ਮੈਨੇਜਰ ਨੇ। ਉਹ ਜ਼ਮੀਨ, ਪਰ ਉਹ ਜਿਹੜੀ ਜ਼ਮੀਨ ਆ ਉਹਦੇ ਤੇ ਗਿਰਦਾਵਰੀਆਂ ਉਹਨਾਂ ਦੇ ਨਾਂ ਦੇ ਉੱਤੇ ਆ। ਹਾਂਜੀ, ਇਸ ਕਰਕੇ ਉਹ ਸਾਡੀ ਇਹ ਮੰਗ ਹੈਗੀ ਹੈ ਔਰ ਅਸੀਂ ਇਹ ਸਾਡਾ ਐਕਸ਼ਨ ਬੀ ਦਾ ਐਕਸ਼ਨ ਸਫਲ ਐਕਸ਼ਨ ਹੈ। ਅੱਜ ਸੋਸ਼ਲ ਮੀਡੀਆ ਦੇ ਉੱਤੇ, ਪ੍ਰਿੰਟ ਮੀਡੀਆ, ਇਸ ਤੋਂ ਵੱਧ ਸਾਡੇ ਵਿਹੜਿਆਂ ਦੇ ਉੱਤੇ ਚਰਚਾ ਹੋ ਰਹੀ ਹੈ ਕਿ ਇਹ ਪਹਿਲੀ ਵਾਰ ਵੀ ਕੀ 17.5 ਏਕੜ ਤੋਂ ਜ਼ਮੀਨ ਵੰਡੀ ਜਾਣੀ, ਵੱਧ ਵੰਡੀ ਜਾਣੀ ਆ। ਤਾਂ ਲੋਕ ਆਸ ਕਰਦੇ ਆ ਜਿਹੜੇ ਖੇਤਾਂ ਵਿੱਚ ਜਿਹੜੇ ਖੇਤੀ ਕਰਦੇ ਆ ਠੇਕੇ ਤੇ ਲੈ ਕੇ, ਜਿਹੜੇ ਬੇਜ਼ਮੀਨੇ ਲੋਕ ਆ, ਜਿਹੜੇ ਦੂਸਰਿਆਂ ਦੇ ਖੇਤਾਂ 'ਚ ਕੰਮ ਕਰਦੇ ਆ, ਉਹਨਾਂ ਨੂੰ ਇੱਕ ਆਸ ਬੱਝ ਗਈ ਹੈ ਕਿ ਅਸੀਂ ਜਿਹੜੀ ਹੈ ਇਹ ਜ਼ਮੀਨ ਜਿਹੜੀ ਹੈ ਇਹ ਜ਼ਮੀਨਾਂ ਦੇ ਮਾਲਕ ਬਣਾਂਗੇ, ਅਸੀਂ ਹੁਣ ਖੇਤੀ ਹੈ। ਇਹ ਪ੍ਰਗਟਾਵਾ ਹੈਗਾ ਕਿ ਜਿਹੜੇ ਉਸ ਦਿਨ ਜਿਸ ਦਿਨ ਗ੍ਰਿਫਤਾਰੀਆਂ ਹੋਈਆਂ, ਲੋਕਾਂ ਨੇ ਇਹ ਕਿਹਾ ਕੋਈ ਗੱਲ ਨਹੀਂ, ਇਹ ਕੋਈ ਬੜਾ ਵੱਡਾ ਸਵਾਲ ਨਹੀਂ ਹੈਗਾ, ਔਰ ਇਹ ਅੱਜ ਜੇ ਅਸੀਂ ਜੇਲ੍ਹ ਵੀ ਜਾਂਦੇ ਹਾਂ ਤਾਂ ਕੋਈ ਗੱਲ ਨਹੀਂ, ਇਹ ਜੇਲ੍ਹ ਸਾਡੇ ਲਈ ਕੋਈ ਜਿਹੜੀ ਇੱਦਾਂ ਦੀ ਨਹੀਂ ਗੱਲ ਹੈਗੀ। ਅਸੀਂ ਤਾਂ ਹੁਣ ਵੀ ਗੁਰਬਤ ਵਿੱਚ ਜੀ ਰਹੇ ਹਾਂ, ਤੇ ਜੇਲ੍ਹ ਦੇ ਵਿੱਚ ਵੀ ਤਾਂ ਅਸੀਂ ਰੋਟੀ ਖਾਣੀ ਹੈ, ਕਿੰਨੇ ਕੁ ਲੋਕਾਂ ਨੂੰ ਰੱਖਾਂਗੇ? ਇਸ ਕਰਕੇ ਜਦੋਂ ਪੁਲਿਸ ਉਹਨਾਂ ਨੂੰ ਜ਼ੋਰ ਪਾ ਰਿਹਾ ਸੀ, ਪ੍ਰਸ਼ਾਸਨ ਜ਼ੋਰ ਪਾ ਰਿਹਾ, ਅਧਿਕਾਰੀ ਪਾ ਰਹੇ ਸੀ ਵੀ ਅਸੀਂ ਤੁਹਾਨੂੰ ਘਰ ਨੂੰ ਭੇਜ ਦਿੰਦੇ, ਤੁਸੀਂ ਚਲੇ ਜਾਓ, ਲੋਕ ਗਏ ਨਹੀਂ। ਹਜ਼ਾਰਾਂ ਦੀ ਗਿਣਤੀ ਵਿੱਚ ਲੋਕਾਂ ਨੇ ਕਿਹਾ ਵੀ ਸਾਨੂੰ ਤੁਸੀਂ ਗ੍ਰਿਫਤਾਰ ਕਰੋ।
ਜਦੋਂ ਲੋਕ ਇਸ ਪੱਧਰ ਤੱਕ ਆ ਜਾਂਦੇ ਆ ਉਹਨਾਂ ਲਈ, ਤਾਂ ਫਿਰ ਸਮਝ ਲੈਣਾ ਚਾਹੀਦਾ ਕਿ ZPS ਦਾ ਉਹ ਨਾਰਾ ਬੇਗਮਪੁਰੇ ਦਾ ਵੀ ਬੇਗਮਪੁਰ ਵਸਾਇਆ ਜਾਊਗਾ, ਉਹ ਸਫਲ ਹੋਇਆ ਆ। ਔਰ ਲੋਕ ਜਿਹੜਾ ਆ ਅੱਜ ਉਸ ਮਿਸ਼ਨ, ਸਾਡੇ ਲਈ ਇਹ ਨਾਰਾ ਹੀ ਨਹੀਂ ਹੈਗਾ ਬੇਜ਼ਮੀਨੇ ਲੋਕ, ਸਾਡੇ ਲਈ ਇੱਕ ਮਿਸ਼ਨ ਹੈ। ਇਹ ਗੁਰੂ ਰਵਿਦਾਸ ਦਾ ਇਹ ਮਿਸ਼ਨ ਹੈ ਜਿਹੜਾ ਆ, ਉਹਨੂੰ ਅਸੀਂ ਪੂਰਾ ਕਰਾਂਗੇ। ਔਰ ਬੜਾ ਸਾਫ਼ ਗੱਲ ਹੈ, ਸੰਕੇਤ ਹੈ, ZPS ਤੇ ਬੇਜ਼ਮੀਨੇ ਜਿਹੜੇ ਲਈ ਸੰਘਰਸ਼ ਕਰਦੀਆਂ ਜਥੇਬੰਦੀਆਂ, ਉਹ ਇੱਕ ਬੇਗਮਪੁਰਾ ਨਹੀਂ, ਉਹ ਕਈ ਬੇਗਮਪੁਰੇ ਵਸਾਣਗੇ ਔਰ ਹਰ ਬੇਚਰਾਗਾ ਪਿੰਡ ਦੇ ਵਿੱਚ ਬੇਗਮਪੁਰਾ ਵਸੂ।
ਪ੍ਰਧਾਨ ਜੀ, ਆਖਰੀ ਸਵਾਲ, ਇੱਕ ਤਾਂ ਅਗਲਾ ਪ੍ਰੋਗਰਾਮ ਕੀ ਹੋਊਗਾ ਤੇ ਲੋਕਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਇਸ ਮਸਲੇ ਤੇ ਪੂਰੇ ਤੇ?
ਦੇਖੋ, ਗੱਲ ਬੜੀ ਅਸੀਂ ਆਪਣੇ ਲੋਕਾਂ ਨੂੰ ਇਹ ਕਹਿਣਾ ਚਾਹੀਦਾ ਹੈ ਵੀ ਇਹ ਜ਼ਮੀਨ ਦਾ ਸਵਾਲ, ਇਹ ਜਿਹੜੀ ਸਰਕਾਰ ਕਲਿਆਣਕਾਰੀ ਯੋਜਨਾਵਾਂ ਆ, ਇਹ ਕਲਿਆਣਕਾਰੀ ਯੋਜਨਾ ਆਟਾ ਦਾਲ ਸਾਡੀ ਮਜਬੂਰੀ ਹੈ। ਜਦੋਂ ਵਿੱਦਿਆ ਸਾਡੇ ਕੋਲ ਖੋਈ ਜਾ ਰਹੀ ਹੈ, ਜਦੋਂ ਐਜੂਕੇਸ਼ਨ ਸਾਡੇ ਕੋਲ ਖੋਈ ਜਾ ਰਹੀ ਹੈ, ਜਦੋਂ ਰੁਜ਼ਗਾਰ ਸਾਡੇ ਨਹੀਂ ਹੈ, ਤੇ ਰੁਜ਼ਗਾਰ ਦਾ ਇੱਕੋ ਇੱਕ ਸਾਧਨ ਉਹ ਜ਼ਮੀਨ ਦਾ ਟੋਟਾ ਆ। ਉਹ ਜ਼ਮੀਨ ਸਾਡੇ ਲਈ ਅੱਜ ਇੰਨੀ ਇੰਪੋਰਟੈਂਟ ਹੈ ਸਾਡੇ ਲੋਕਾਂ ਲਈ, ਖਾਸ ਕਰਕੇ ਬੇਜ਼ਮੀਨੇ ਲੋਕਾਂ ਲਈ। ਉਹ ਚਾਹੇ ਕਿਸੇ ਵੀ ਭਾਈਚਾਰੇ, ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਨੇ, ਉਹ ਬੇਜ਼ਮੀਨੇ ਲੋਕ ਜਿਹੜੇ ਹੈਗੇ ਆ, ਉਹ ਸਾਰਿਆਂ ਲਈ ਇਹੀ ਅਸੀਂ ਅਪੀਲ ਕਰਾਂਗੇ ਸਾਰੇ ਲੋਕਾਂ ਨੂੰ ਕਿ ਇਹ ਲੜਾਈ ਸ਼ੁਰੂ ਹੋਈ ਹੈ, ਇਹ ਲੜਾਈ ਦਾ ਹਿੱਸਾ ਬਣੋ ਔਰ ਇਸ ਲੜਾਈ ਨੂੰ ਹੋਰ ਮਜ਼ਬੂਤ ਕਰੋ। ਤੇ ਇਹ ਜਿਹੜੇ ਹਾਕਮ ਜਿਹੜੇ ਇਹ ਸਮਝਦੇ ਆ ਕਿ ਇਹ ਜ਼ਮੀਨ ਕਾਰਪੋਰੇਟ ਦੇ ਕੋਲ ਜਾਣੀ ਚਾਹੀਦੀ ਹੈ, ਵੱਡੇ ਜ਼ਗੀਰਦਾਰਾਂ ਕੋਲ ਜਾਣੀ ਚਾਹੀਦੀ ਹੈ, ਅਸੀਂ ਇਹ ਮੰਗ ਉਠਾਈ, ਸਾਨੂੰ ਸਭ ਨੂੰ ਇਕਮੁੱਠ ਹੋ ਕੇ ਮੰਗ ਕਰਨੀ ਚਾਹੀਦੀ ਵੀ ਸੀਲਿੰਗ ਘਟਾਈ ਜਾਵੇ, 17.5 ਨਹੀਂ, 10 ਏਕੜ ਤੋਂ ਵੱਧ, ਇਹ 10 ਏਕੜ 'ਚ ਬੰਦਾ ਚੰਗੀ ਰੋਟੀ ਖਾ ਸਕਦਾ। ਇਸ ਤੋਂ ਵਾਧੂ ਸਾਰੀ ਜ਼ਮੀਨ ਜਿਹੜੀ ਆ ਉਹ ਸਰਪਲਸ ਕਰਨੀ ਚਾਹੀਦੀ ਹੈ, ਉਹ ਸਾਰੀ ਜ਼ਮੀਨ ਸਰਪਲਸ ਕਰਕੇ ਲੋਕਾਂ ਨੂੰ ਵੰਡੀ ਜਾਣੀ ਚਾਹੀਦੀ ਤਾਂ ਔਰ ਲੋਕਾਂ ਨੂੰ ਇਸ ਦੇ ਲਈ ਜਿਹੜਾ ਅੱਗੇ ਵਧਣਾ ਚਾਹੀਦਾ। ਅਸੀਂ ਸਭ ਨੂੰ ਅਪੀਲ ਕਰਾਂਗੇ ਕਿ ਸੰਗਰੂਰ ਦੇ ਲੋਕ ਅੱਜ ਸਾਰੇ ਦਲਿਤਾਂ ਦੀ, ਸਾਰੇ ਪੰਜਾਬ ਦੇ ਲੋਕਾਂ ਦੀ ਲੜਾਈ ਲੜ ਰਹੇ ਆ, ਇਸ ਕਰਕੇ ਸਾਰੇ ਉਹਨਾਂ ਦੀ ਪਿੱਠ ਤੇ ਆ ਕੇ ਖੜੇ ਹੋਣ, ਉਹਨਾਂ ਨੂੰ ਜੋ ਮਾਇਕ ਸਹਾਇਤਾ ਚਾਹੀਦੀ ਹੈ, ਜੋ ਮੋਰਲ ਸਪੋਰਟ ਚਾਹੀਦੀ ਹੈ, ਜੋ ਅੱਜ ਉਹਨਾਂ ਬੁੱਧੀਜੀਵੀ ਵਰਕਰਾਂ ਨੂੰ ਵੀ ਅਸੀਂ ਬੇਨਤੀ ਕਰਾਂਗੇ ਕਿ ਔਰ ਖਾਸ ਕਰਕੇ ਜਿਹੜੇ ਦਲਿਤਾਂ ਦੇ ਨਾਂ ਦੇ ਉੱਤੇ ਜਿਹੜੇ ਅੰਬੇਦਕਰਿਸਟ ਜਿਹੜੇ ਲੋਕ ਨੇ, ਜਿਹੜੇ ਉਹਦੇ ਨਾਲ ਉਹਨਾਂ ਦੀ ਗੱਲ ਕਰਦੇ ਨੇ, ਉਹਨਾਂ ਨੂੰ ਅੱਜ ਉਹਨਾਂ ਦੀ ਪਿੱਠ ਦੇ ਉੱਤੇ ਆ ਕੇ ਖੜਨਾ ਚਾਹੀਦਾ ਹੈ। ਔਰ ਇਹ ਬੇਗਮਪੁਰਾ ਕੱਲਾ ZPS ਦਾ ਜਿਹੜਾ ਮਿਸ਼ਨ ਨਹੀਂ ਹੈਗਾ, ਇਹ ਜਿਹੜਾ ਗੁਰੂ ਦਾ ਮਿਸ਼ਨ ਹੈ, ਗੁਰੂ ਰਵਿਦਾਸ ਦਾ ਮਿਸ਼ਨ ਹੈ, ਔਰ ਜਿੱਥੇ ਸਭ ਨੇ ਸਮ ਬਰਾਬਰ ਵਸਣਾ ਹੈ, ਉਹਦੀ ਲੋੜ ਹੈਗੀ, ਤਾਂ ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੀ ਪਿੱਠ ਦੇ ਉੱਤੇ ਆ ਕੇ ਖੜਨਾ ਚਾਹੀਦਾ ਹੈ। ਔਰ ਅਸੀਂ ਉਹਨਾਂ ਸਾਰੇ ਕਿਸਾਨ ਜਥੇਬੰਦੀਆਂ ਦਾ, ਉਹਨਾਂ ਸਾਰੇ ਬੁੱਧੀਜੀਵੀ ਵਰਗਾਂ ਦਾ, ਉਹਨਾਂ ਸਾਰੇ ਚੈਨਲਸ ਦਾ, ਸੋਸ਼ਲ ਮੀਡੀਆ ਦਾ, ਪ੍ਰਿੰਟ ਮੀਡੀਆ ਦਾ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਉਮੀਦ ਕਰਦੇ ਹਾਂ ਇਸ ਲੜਾਈ ਦੇ ਵਿੱਚ ਉਹ ਆਪਣਾ ਬਣਦਾ ਯੋਗਦਾਨ ਸਾਡੀ ਪਿੱਠ ਤੇ ਖੜੇ ਹੋ ਕੇ ਪਾਉਣਗੇ।
ਤੁਸੀਂ ਆਪਣਾ ਕੀਮਤੀ ਸਮਾਂ Aad Sach TV ਨੂੰ ਦਿੱਤਾ ਪ੍ਰਧਾਨ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ।
ਬਹੁਤ ਧੰਨਵਾਦ ਜੀ ਤੁਹਾਡਾ ਵੀ, ਮਿਹਰਬਾਨੀ।